ਸੱਚੇ ਯਾਰ ਨਹੀਂ ਜਾਂਦੇ ਪਰਖੇ। ਰਾਜੂ ਕਹਿੰਦਾ ਆਉਣਾ ਨਹੀਂ ਪਰ ਤੁਹਾਡੇ ਕਰਕੇ ਆਊਂ। ਆਹ ਬੇਅੰਤ ਧਾਲੀਵਾਲ ਬੈਠਾ ਹੌਲਦਾਰ ਸਾਡਾ ਨਾਲ ਗੁਰਪਿਆਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹ ਜੀ ਵਾਹ। ਅਮਨ ਕਹਿੰਦਾ ਜੇ ਨਾ ਆਉਂਦਾ ਚੱਕ ਕੇ ਲੈ ਕੇ ਆਉਂਦੇ ਗੱਡੀ 'ਚ। ਰਾਜੂ ਇਹ ਅਮਨ ਦਾ ਹਨੀ ਗਰੇਵਾਲ ਦਾ ਪਿਆਰ ਵੀ ਬੋਲਦਾ। ਔਰ ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਬਹੁਤ ਸ਼ੁਕਰੀਆ। ਆਓ ਮੈਚ ਸ਼ੁਰੂ ਕਰੀਏ। ਇੱਕ ਬੰਨੇ ਦੜਬਾ ਮੰਡੀ ਔਰ ਦੂਸਰੇ ਬੰਨੇ ਬੱਛੋਆਣੇ ਦੀ ਟੀਮ ਖੇਡੂ ਮੇਰੇ ਵੀਰੋ। ਪਹਿਲਾ ਸੈਮੀਫਾਈਨਲ ਮੈਚ 52ਵਾਂ KABADDI ਕੱਪ ਬਾਬਾ ਸੱਤੋਵਰ ਚੜ੍ਹਦੀ ਕਲਾ ਯੂਥ KABADDI ਕਲੱਬ ਪਿੰਡ ਕਲੌਦੀ ਮੇਰੇ ਵੀਰੋ। ਐਨ ਰੱਗੀਆਂ ਰੌਣਕਾਂ ਬਾਬਾ ਸੱਤੋਵਰ ਦੇ ਦਰਬਾਰ ਤੇ ਮੇਰੇ ਵੀਰੋ। ਆ ਮੈਚ ਐਨ ਸਿਰਾ, ਇਸ ਤੋਂ ਅਗਲਾ ਮੈਚ ਉਹ ਵੀ ਸਿਰਾ, 65 ਕਿਲੋ ਦਾ ਫਾਈਨਲ ਉਹ ਵੀ ਸਿਰਾ ਤੇ ਅੱਜ ਦਾ ਫਾਈਨਲ ਐਨ ਟਿਕਾਣੇ ਗੱਲਾਂ ਲੱਗਣਗੀਆਂ। ਆਓ ਮੈਚ ਸ਼ੁਰੂ ਕਰੀਏ।
ਸਾਈਡਾਂ ਜਿਹੜੀਆਂ ਨੋਟ ਕਰਿਓ, ਦਿੜਬੇ ਮੰਡੀ ਦੀ ਟੀਮ ਮੇਰੇ ਖੱਬੇ ਪਾਸੇ ਹੈ ਤੇ ਦੂਜੇ ਪਾਸੇ ਟੀਮ ਜਿਹੜੀ ਤੁਹਾਡੇ ਸਾਹਮਣੇ ਬੱਛੋਆਣੇ ਦੀ ਹੈ। ਮੇਰੇ ਵੀਰੋ, ਦੋਨੋਂ ਟੀਮਾਂ ਦੇ ਖਿਡਾਰੀ ਪਹਿਲੇ ਸੈਮੀਫਾਈਨਲ ਗਰਾਊਂਡ ਦੇ ਵਿੱਚ ਹੈ। ਸਵਰਗਵਾਸੀ ਸਰਦਾਰ ਮੁਖਤਿਆਰ ਸਿੰਘ ਜੀ ਬਿਰਕ, ਉਹਨਾਂ ਦੇ ਨਾਂ ਤੇ ਟੀਮ ਬਣੀ ਹੈ ਦਿੜਬੇ ਦੀ। ਮੇਰੇ ਵੀਰੋ, ਅਮਨ ਬਿਰਕ ਬਾਈ ਨੇ ਸਪਾਂਸਰ ਕੀਤੀ ਹੈ ਟੀਮ ਦਿੜਬਾ ਤੇ ਦੂਜੇ ਪਾਸੇ ਬੱਛੋਆਣੇ ਦੀ ਟੀਮ। ਦੋਨੋਂ ਟੀਮਾਂ ਦੇ ਵਿੱਚ ਸਿਰੇ ਦੇ ਖਿਡਾਰੀ ਹੈ। ਪਹਿਲੀ KABADDI ਇਸ ਮੁਕਾਬਲੇ ਦੀ ਕਿਹੜੇ ਰੇਡਰ ਨੇ ਪਾਉਣੀ ਹੈ, ਪਹਿਲਾ ਜੱਫਾ ਇਹ ਮੁਕਾਬਲੇ ਦਾ ਕਿਹੜੇ ਜਾਫੀ ਨੇ ਲਾਉਣਾ, ਉਹ ਸਮਾਂ ਦੱਸੂ। ਇਸ ਵਰਨਿਆ ਛੇੜ ਕਹਾਣੀ।
ਆਓ ਕਹਿੰਦੇ ਬਰੇ ਸਾਹਿਬ ਪਿੰਡ ਹੈ ਮੇਰੇ ਵੀਰੋ ਗੁਰਪ੍ਰੀਤ ਦਾ ਬਰਿਆਂ ਵਾਲਾ ਗੁਰਪ੍ਰੀਤ ਇਸ ਮੈਚ ਦੀ ਪਹਿਲੀ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਦੜਬੇ ਦੀ ਧਰਤੀ ਦੇ ਚਾਰ ਜਾਫੀਆਂ ਚੋਂ ਹੋ ਝਨੇੜੀ ਵਾਲਾ ਬੱਬੂ ਨਾਲ ਚੀਮਾ, ਹੋ ਨਾਲ ਗੁਰਮੱਤਾ, ਪਰ ਸਾਹਮਣੇ ਟੱਕਰ ਝਨੇੜੀ ਵਾਲੇ ਬੱਬੂ ਦੇ ਨਾਲ ਤੇ ਨੰਬਰ ਮੇਰੇ ਵੀ ਉਸ ਸਮੇਂ ਬਰਿਆਂ ਵਾਲਾ ਗੁਰਪ੍ਰੀਤ ਆਪਣੀ ਟੀਮ ਵਾਸਤੇ ਜੋੜ ਗਿਆ। ਔਰ ਅਗਲੀ ਰੇਡ ਪਾਉਣ ਦੇ ਲਈ ਚੜ੍ਹਦੀ ਰਾਏ ਧਰਾਣੇ ਵਾਲਾ।
ਇਹ ਕਹਿੰਦੇ ਰਾਏ ਧਰਾਣੇ ਦੀ ਧਰਤੀ ਦਾ ਚਰਨੀ ਹੈ। ਇਹ ਮੇਰੇ ਵੀਰੋ ਨਿਊਜ਼ੀਲੈਂਡ ਦੀ ਧਰਤੀ ਤੇ ਬੜਾ ਤਕੜਾ ਖੇਡਿਆ, ਪਰ ਦੂਜੇ ਪਾਸੇ ਗਗਨ ਹੈ। ਇੱਕ ਪਾਸੇ ਚਰਨੀ ਤੇ ਦੂਜੇ ਪਾਸੇ ਗਗਨ ਤੇ ਟੱਕਰ ਸ਼ੇਰਾਂ ਦੀ। ਹੋ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਨਹੀਂ ਰੀਸਾਂ ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ ਤੇ ਗੋਗੋ ਰਾਏ ਧਰਾਣੇ ਵਾਲਾ ਅੱਜ ਚਰਨੀ ਦੇ ਉਲਟ ਖੇਡਦਾ ਓਏ ਸੰਧੂਆ, ਛੇੜ ਕਹਾਣੀ।
ਆਓ ਸਾਹਮਣੇ ਰਾਏ ਧਰਾਣੇ ਵਾਲਾ ਮੇਰੇ ਵੀ ਉਹ ਗੋਗੋ KABADDI ਪਾ ਰਿਹਾ ਹੈ। ਰਾਜੂ ਗੱਗੜਪੁਰ ਤੇ ਉਧਰ ਬੇਅੰਤ ਧਾਲੀਵਾਲ ਬਲਵਾਨ ਵੱਲੋਂ ਬੱਬੂ ਝਨੇੜੀ ਦੇ ਤਿੰਨ ਜੱਫੇ 1100 ਦੇ ਤੇ ਸੱਤੀ ਦੜਬੇ ਦੇ ਤਿੰਨ ਜੱਫੇ 1100 ਦੇ ਹੋਣਗੇ। ਕਪਿਆਲ ਵਾਲਾ ਪੀਕੀ KABADDI ਪਾਉਂਦਾ ਸੰਧੂਆ।
ਤੇ ਕਹਿੰਦੇ ਥਾਣੇਦਾਰਾਂ ਦਾ ਮੁੰਡਾ KABADDI ਪਾਉਂਦਾ ਹੈ, ਸਰਦਾਰ ਗੁਰਦੀਪ ਸਿੰਘ ਥਾਣੇਦਾਰ ਦਾ ਪੁੱਤ ਹੈ, ਇੰਗਲੈਂਡ ਦੀ ਧਰਤੀ ਤੇ ਖੇਡਿਆ ਤੇ ਦੂਜੇ ਪਾਸੇ ਗੁਰਦੀਪ ਹੈ ਬਚਪਨ ਦੀ ਧਰਤੀ ਦਾ ਤੇ ਇੱਕ ਪਾਸੇ ਉਹ ਕਪਿਆਲ ਦੀ ਧਰਤੀ ਦਾ ਮੁੰਡਾ ਇੰਗਲੈਂਡ ਖੇਡਿਆ, ਕੌਡੀ ਪਾ ਕੇ ਵਾਪਸ ਆਇਆ। ਬਰੇ ਸਾਹਿਬ ਦੀ ਧਰਤੀ ਦੇ ਗੁਰਪ੍ਰੀਤ ਨੇ KABADDI ਪਾਤੀ ਤੇ ਛੇੜ ਕਹਾਣੀ।
ਆਓ ਬਰਿਆਂ ਵਾਲਾ ਗੁਰਪ੍ਰੀਤ ਮੇਰੇ ਵੀ ਉਸ ਸਮੇਂ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਅਮਨ ਬਿਰਕ ਕਹਿੰਦਾ ਬੱਬੂ ਝਨੇੜੀ ਦੇ ਤਿੰਨ ਜੱਫਿਆਂ ਦੇ ਵਿੱਚ 500 ਦੇਣਾ ਹੋਰ ਪਾ ਦਿਓ, 1600 ਦੇ ਤਿੰਨ ਜੱਫੇ। ਆਓ ਸੱਤੀ ਦਾ ਮੈਨੂੰ ਲੱਗਦਾ ਪਹਿਲਾ ਰਾਜੂ ਰਾਂ ਦਾ, ਬੇਅੰਤ ਦਾ 1100 ਲੱਗ ਗਿਆ। ਬਾਹ ਜੀ ਵਾਹ, ਕਹਿੰਦੇ ਸੱਤੀ ਦਾ ਵੀ 1600, ਅਮਨ ਬਿਰਕ ਦਾ ਇਹਦੇ ਲਈ ਵੀ ਮੇਰਾ 500 ਪਾ ਦਿਓ। ਆਓ ਧੰਨਵਾਦ ਆ ਸਾਹਮਣੇ ਚਰਨੀ ਰਾਏ ਤਰਾਣੇ ਦੀ ਧਰਤੀ ਦਾ ਮੇਰੇ ਵੀਰੋ, ਇਸ ਵੇ KABADDI ਪਾ ਰਿਹਾ ਖੁਸ਼ੀ ਖੁਸ਼ੀ। ਆ ਦੇਖੋ ਬੱਚੋਂ ਵਾਲਾ,
ਨਹੀਂ ਰੀਸਾਂ, ਕਿਉਂਕਿ ਦਿੜਬੇ ਦੀ ਟੀਮ ਸਵਰਨਿਆ ਸਵਰਗਵਾਸੀ ਮੁਖਤਿਆਰ ਸਿੰਘ ਜੀ ਬਿਰਕ, ਬਾਈ ਅਮਨ ਬਿਰਕ ਉਹਨਾਂ ਦੇ ਪਿਤਾ ਜੀ ਦੀ ਯਾਦ ਦੇ ਵਿੱਚ ਬਣੀ ਹੈ। ਸਾਹਮਣੇ KABADDI ਪਾਉਣ ਦੇ ਲਈ ਗੋਗੋ ਰਾਏ ਧਰਾਣੇ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਬੱਬੂ ਝਨੇੜੀ ਵਰਗੇ ਖੜੇ ਆ। ਆਹ ਗੁਰਬੱਤਾ ਇਹ ਦਿੜਬੇ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਨੰਬਰ ਤੁਹਾਡੇ ਸਾਹਮਣੇ ਗੋਗੋ ਰਾਏ ਧਰਾਣੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਆਓ ਚੱਲਿਆ ਅਰਸ਼ KABADDI ਪਾਉਣ ਦੇ ਲਈ।
ਆਓ ਦੜਬੇ ਵਾਲਾ ਅਰਸ਼ KABADDI ਪਾ ਰਿਹਾ ਮੇਰੇ ਵੀਰੋ, ਰੱਲੀ ਤੇ ਕਰਾਚੋ।
ਸਾਡੇ ਸਰਦਾਰ ਮੁਖਤਿਆਰ ਸਿੰਘ ਜੀ ਬਿਰਕ ਉਹਨਾਂ ਵੱਲੋਂ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਸਤਿਕਾਰ ਪੁੱਜਿਆ, ਤਹਿ ਦਿਲੋਂ ਧੰਨਵਾਦ ਕਰਦੇ ਆ ਮੇਰੇ ਵੀਰੋ। ਹੋ KABADDI ਪਾਉਣ ਦੇ ਲਈ ਅਰਸ਼ ਦਿੜਬੇ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਹੈ, ਉਹ ਚਾਰਾਂ ਦੇ ਵਿੱਚੋਂ ਮੁਕਾਬਲਾ, ਇੱਕ ਪਾਸੇ ਖੁਸ਼ੀ ਹੈ ਤੇ ਦੂਜੇ ਪਾਸੇ ਦਿੜਬੇ ਵਾਲਾ ਅਰਸ਼। ਸਵਰਨੇ ਅਗਲੀਆਂ ਟੀਮਾਂ ਬੁਲਾ ਕੇ ਨਾ ਰੱਲੀ ਤੇ ਬਾਬਾ ਫਕੀਰੀਆ ਦਾਸ ਕਲਾ ਕਰਾਚੋਂ।
ਰੱਲੀ ਤੇ ਬਾਬਾ ਫਕੀਰੀਆ ਦਾਸ ਕਬੱਡੀ ਕਲੱਬ ਘਰਾਚੋਂ ਦੀਆਂ ਟੀਮਾਂ ਮੇਰੇ ਵੀਰੋ ਅਗਲੇ ਸੈਮੀ ਲਈ ਖੇਡ ਮੈਦਾਨ ਦੇ ਲਾਗੇ ਪੁੱਜ ਜਾਣਗੀਆਂ। ਹਉ ਸਾਹਮਣੇ KABADDI ਬਰਿਆਂ ਦੀ ਧਰਤੀ ਦਾ ਗੁਰਪ੍ਰੀਤ ਮੇਰੇ ਵੀਰੋ ਇਸ ਸਮੇਂ ਸ਼ਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਰਾਏ ਧਰਾਣੇ ਵਾਲਾ ਚਰਨੀ ਅੱਜ ਦੇ ਟਾਈਮ ਦਾ ਨਵੀਂ ਉਮਰ ਦਾ, ਹੋ ਕਹਿੰਦੇ ਚੋਟੀ ਦਾ ਸਟਾਰ ਧਾਵੀ KABADDI ਪਾ ਰਿਹਾ ਸੰਧੂਆ।
ਆਓ ਵੇਖਾਂਗੇ ਚਰਨੀ ਰਾਏ ਧਰਾਣੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਗੁਰਦੀਪ ਨੇ ਟਰਾਈ ਕੀਤੀ ਹੈ ਤੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਓ ਕਹਿੰਦੇ ਕੌਡੀ ਪਾਉਣ ਦੇ ਲਈ ਗੋਗੋ ਰਾਏ ਧਰਾਣੇ ਵਾਲਾ ਅੱਗੇ ਵੱਲ ਵਧ ਚੁੱਕਿਆ ਹੈ ਤੇ ਦੂਜੇ ਪਾਸੇ ਕਹਿੰਦੇ ਚੀਮੇ ਵਰਗੇ ਖੜੇ ਹੈ, ਸੱਤੀ ਵਰਗੇ ਖੜੇ ਹੈ, ਗੁਰਮੱਤੇ ਵਰਗੇ ਖੜੇ ਹੈ, ਬੱਬੂ ਵਰਗੇ ਖੜੇ ਹੈ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਸਿੱਧਾ ਚੀਮੇ ਨਾਲ ਟੱਕਰ ਹੈ। ਇੱਕ ਪਾਸੇ ਦਿੜਬੇ ਵਾਲਾ ਚੀਮਾ ਤੇ ਦੂਜੇ ਪਾਸੇ ਗੋਗੋ ਰਾਏ ਧਰਾਣੇ ਵਾਲਾ ਨੰਬਰ ਆਪਣੀ ਟੀਮ ਬੱਛੋਆਣੇ ਲਈ ਜੋੜਦਾ ਹੋਇਆ। ਕੌਡੀ ਫੇਰ ਪੈ ਗਈ।
ਅਰਸ਼ ਮੇਰੇ ਵੀਰੋ ਦੜਬੇ ਵਾਲਾ KABADDI ਪਾ ਰਿਹਾ।
ਇੱਕ ਕੰਨੀ ਤੇ ਗਗਨ ਹੈ ਜਿਹਦਾ ਨਾਗਰਾ ਪਿੰਡ ਹੈ, ਨਾਲ ਗੁਰਪ੍ਰੀਤ ਜਿਹਨੂੰ ਦੁਨੀਆ ਠੋਰੀ ਕਹਿੰਦੀ ਹੈ, ਨਾਲ ਗੱਗੀ ਮੇਰੇ ਵੀਰੋ ਤੇ ਨਾਲ ਖੁਸ਼ੀ ਪਛਵਾਣੇ ਦੀ ਧਰਤੀ ਦਾ। ਐਨ ਚਾਰ ਜਾਫੀ ਤਿਆਰ। ਹੁਣ ਚਾਰਾਂ ਚੋਂ ਦੇਖਾਂਗੇ ਨਾਗਰੇ ਵਾਲਾ ਗਗਨ ਜਾਂ ਠੋਰੀ। ਆ ਗਗਨ ਦਾ ਨਾਗਰਾ ਪਿੰਡ, ਹੁਣ ਟੌਪ ਦਾ ਜਾਫੀ ਮੇਰੇ ਵੀਰੋ, ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ।
ਤੇ ਟੌਪ ਦਾ ਜਾਫੀ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਸਾਹਮਣੇ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਝਨੇੜੀ ਵਾਲਾ ਬੱਬੂ ਅੱਜ ਚਾਂਦੀ ਦੇ ਕੜੇ ਨਾਲ ਸਨਮਾਨਿਆ ਗਿਆ, ਪਰ ਸੱਤੀ ਦਿੜਬੇ ਵਾਲਾ ਟਰਾਈ ਕਰਦਾ ਤੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਸਾਹਮਣੇ ਗਗਨ ਨੇ ਬੁੱਲਾਂ ਨੂੰ ਪਾਣੀ ਲਾਇਆ, ਧਰਮਾ ਪਾਣੀ ਦੀ ਸੇਵਾ ਕਰ ਰਿਹਾ। ਧਰਮੇ ਨੂੰ ਕਈ
ਹੈਲੋ ਹੈਲੋ, ਆ ਵੀਰੇ ਫੋਟੋਗ੍ਰਾਫਰ ਨੂੰ ਬੇਨਤੀ ਹੈ ਕਿ ਸਟੇਜ ਤੇ ਆਵੇ।
ਸਾਡੇ ਸਟੂਡੀਓ ਸਟਿਲ ਕੈਮਰਾ ਲੈ ਕੇ ਸਟੇਜ ਤੇ ਪਹੁੰਚਣ ਕੌਡੀ ਪਾਉਣ ਦੇ ਲਈ। ਆ ਬਈ ਇੱਕ ਪਾਸੇ ਖੁਸ਼ੀ ਹੈ ਤੇ ਦੂਜੇ ਪਾਸੇ ਚਰਨੀ ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਹੈਲੋ ਹੈਲੋ ਹੈਲੋ, SHO ਸਾਹਿਬ ਦਾ ਸਨਮਾਨ ਕਰਨਾਗਾ, ਫੋਟੋਗ੍ਰਾਫਰ ਨੂੰ ਬੇਨਤੀ ਹੈ ਕਿ ਸਟੇਜ ਤੇ ਆਵੇ।
ਲੈ ਵੀ ਦਰਸ਼ਕ ਵੀਰਿਓ, ਦਿੜਬੇ ਦੇ 7 ਨੇ, ਬੱਛੋਆਣੇ ਦੇ 7.5 ਹੈ। ਅੱਧੇ ਅੱਧੇ ਨੰਬਰ ਦੇ ਨਾਲ ਮੁਕਾਬਲਾ ਅੱਗੇ ਵੱਲ ਵਧ ਰਿਹਾ ਹੈ। ਅੱਧੇ ਅੱਧੇ ਨੰਬਰ ਦੇ ਨਾਲ ਮੁਕਾਬਲਾ ਅੱਗੇ ਵੱਲ ਵਧ ਰਿਹਾ। ਸਵਰਨਿਆ ਖੇਡ ਕਹਾਣੀ।
ਐਨ ਸਿਰੇ ਦਾ, ਐਨ ਟਿਕਾਣੇ ਦਾ, ਐਨ ਚੋਟੀ ਦਾ ਸੈਮੀਫਾਈਨਲ ਮੈਚ ਹੈ ਮੇਰੇ ਵੀਰੋ।
ਸੰਧੂ ਸਾਹਿਬ।
ਅੱਧੇ ਅੱਧੇ ਅੰਕ ਦੇ ਨਾਲ ਐਨ ਕਹਿੰਦੇ ਘੁੰਡੀਆਂ ਫਸੀਆਂ ਹੋਈਆਂ ਆ। ਬੱਬੂ ਝਨੇੜੀ ਵਾਲਾ ਰਾਜੂ ਦਾ ਚਹੇਤਾ, ਬੇਅੰਤ ਧਾਲੀਵਾਲ ਦਾ ਚਹੇਤਾ ਦੇਖੋ, ਪਰ ਸਾਹਮਣੇ ਆਹ ਕਹਿੰਦੇ ਗੋਗੋ ਮੇਰੇ ਵੀਰੋ।
ਹੈਲੋ ਹੈਲੋ, ਸਰਦਾਰ ਬਲਵੰਤ ਸਿੰਘ ਜੀ SHO ਬਾਲੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਸਨਮਾਨ ਹੋ ਰਿਹਾ।
ਹਾਂ ਹੀਰੇ ਬਈ,
ਇਹਨਾਂ ਨੇ ਸਾਨੂੰ 25 ਮੁਲਾਜ਼ਮ ਸਾਨੂੰ ਤਿੰਨੇ ਦਿਨ ਦਿੱਤੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੇਡੀਜ਼ ਕਾਂਸਟੇਬਲ ਨਾਲ ਹੀ ਸਾਡੇ ਮੁਲਾਜ਼ਮ ਭਰਾ ਬਲਵੰਤ ਸਿੰਘ ਜੀ SHO ਬਾਲੀਆਂ, ਇਹਨਾਂ ਦਾ ਮਾਣ ਸਨਮਾਨ ਹੋ ਰਿਹਾ ਹੈ। ਦਿਨ ਰਾਤ ਡਿਊਟੀ ਕਰੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਬਖਸ਼ਣ। ਸਰਦਾਰ ਨਿਰਮਲ ਸਿੰਘ ਜੀ, ਸਾਰੀ ਟੀਮ ਪੁੱਜੀ ਹੈ, ਧੰਨਵਾਦ ਕਰਦੇ ਹਾਂ। ਫੋਟੋਗ੍ਰਾਫਰ ਆ ਜੇ। ਹਾਂ ਸੰਧੂ ਸਾਹਿਬ।
ਆਓ ਵੇਖੋ ਕਹਿੰਦੇ ਮੁਕਾਬਲਾ ਪੂਰੇ ਅੱਧੇ ਅੱਧੇ ਨੰਬਰ ਨਾਲ ਅੱਗੇ ਵੱਲ ਵਾਧਾ ਹੋਇਆ। 8.5 ਤੇ 8 ਨੇ, ਹੁਣ ਵੇਖਾਂਗੇ 9.5 ਜਾਂ ਫਿਰ 9.5 ਹੋਣਗੇ ਜਾਂ ਫਿਰ 9 ਤੇ 8.5 ਰਹਿਣਗੇ। ਆਓ ਕਰਾਚੋਂ ਵਾਲਿਆ 9.5 ਹੋ ਗਏ, 9.5 ਤੇ 8, ਹੁਣ 1.5। ਆਓ ਬੱਛੋਆਣੇ ਵਾਲਿਆਂ ਦਾ ਵੱਧ ਗਿਆ ਕੌਡੀ ਪਾਉਣ ਦੇ ਲਈ। ਆਓ ਰਾਇਤ ਰਾਣੇ ਵਾਲਾ ਚਾਂਦਨੀ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਖੁਸ਼ੀ ਵਰਗੇ ਖੜਿਆ, ਗਗਨ ਵਰਗੇ ਖੜਿਆ, ਠੋਰੀ ਵਰਗੇ ਖੜਿਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ। ਇੱਕ ਪਾਸੇ ਠੋਰੀ ਹੈ, ਉਹ ਦੂਜੇ ਪਾਸੇ ਰਾਇਤ ਰਾਣੇ ਵਾਲਾ ਚਰਨੀ ਹੈ। ਹੁਣ 9.5 ਤੇ 9, ਗਰਾਰੀ ਅੱਧੇ ਤੇ ਅੜ ਗਈ ਉਹ ਸਵਰਨਿਆ।
ਆਓ ਰਾਏ ਧਰਾਣੇ ਵਾਲਾ ਗੋਗੋ ਮੇਰੇ ਵੀਰੋ, ਅੱਜ ਦੇ ਟਾਈਮ ਦਾ ਐਨ ਕਿਤੇ ਚੜ੍ਹਦੀ ਉਮਰ ਦਾ, ਐਨ ਟੌਪ ਦਾ ਤਾਵੀ ਹੈ। ਉਹ ਮੁੰਡੇ ਦੇ ਚਰਚੇ ਬੱਚੇ ਬੱਚੇ ਦੀ ਜ਼ਬਾਨ ਤੇ ਹੈ। ਇਹ ਰਾਏ ਧਰਾਣੇ ਵਾਲਾ ਗੋਗੋ ਮੇਰੇ ਵੀਰੋ ਸ਼ਾਨਦਾਰ ਨੰਬਰ ਆਪਣੀ ਟੀਮ ਲਈ ਜੋੜ ਗਿਆ।
ਸਾਡੇ ਆਓ ਕਹਿੰਦੇ ਅਗਲੀ KABADDI ਚਰਨੀ ਰਾਏ ਧਰਾਣੇ ਵਾਲਾ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ।
KABADDI.
ਹੈਲੋ ਹੈਲੋ ਹੈਲੋ, ਉਹ ਸਟੂਡੀਓ ਨੂੰ ਬੇਨਤੀ ਹੈ ਯਾਰ, ਸਟੇਜ ਤੇ ਪਹੁੰਚੇ। Studio Harbans studio, Deep studio.
ਖੁਸ਼ੀ ਆਓ ਸਾਹਮਣੇ, ਇੱਕ ਬੰਨੇ ਚਰਨੀ, ਦੂਜੇ ਬੰਨੇ ਖੁਸ਼ੀ ਮੇਰੇ ਵੀਰੋ।
10.5 ਤੇ 10 ਗਰਾਰੀ ਫੇਰ ਅੱਧੇ ਤੇ ਅੜ ਗਈ ਉਹ ਵੀਰਿਓ, ਗਰਾਰੀ ਫੇਰ ਅੱਧੇ ਤੇ ਅੜ ਗਈ। 10.5 ਤੇ 10 ਹੈ। ਆਓ ਚੱਲਿਆ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਮੇਰੇ ਵੀਰੋ, KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਸੱਤੀ ਖੜਾ ਤੇ ਨਾਲ ਗੁਰਮੱਤਾ ਖੜਾ ਤੇ ਨਾਲ ਚੀਮਾ ਖੜਾ, ਨਾਲ ਝਨੇੜੀ ਵਾਲਾ ਬੱਬੂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਬੱਬੂ ਹੈ ਤੇ ਦੂਜੇ ਪਾਸੇ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਹੈ। ਹੁਣ ਡੇਢ ਵੱਧ ਗਿਆ ਉਹ ਸਵਰਨਿਆ, ਬਛੋਆਣੇ ਵਾਲਿਆਂ ਦਾ ਡੇਢ ਵੱਧ ਗਿਆ।
ਤੇ ਉਹਨਾਂ ਨੇ ਭੀਕੀ ਛੱਡਤਾ ਰਾਜੂ ਗਗੜਪੁਰੀਆ, ਬੇਅੰਤ ਧਾਲੀਵਾਲ ਕਹਿੰਦਾ ਭੀਕੀ ਦੀਆਂ ਤਿੰਨ ਕਬੱਡੀਆਂ 1100 ਦੀਆਂ ਹੋਣਗੀਆਂ ਮੇਰੇ ਵੀਰੋ। ਆਇਆ ਗੁਰਦੀਪ ਸਿੰਘ ਥਾਣੇਦਾਰ ਦਾ ਪੁੱਤ ਨਾਗਰੇ ਵਾਲਾ, ਹੋ ਗਗਨ ਇੱਕ ਗੱਡੀ ਤੇ, ਦੂਜੇ ਬੰਨੇ ਖੁਸ਼ੀ, ਵਿਚਕਾਰ ਠੋਰੀ ਲੱਗਾ ਹੋਇਆ। ਆਓ ਗਗਨ ਦੇ ਨਾਲ ਟੱਕਰ ਤੇ
ਆਓ ਨੰਬਰ ਜਿਹੜਾ ਗਗਨ ਦਾ, ਉਹਨਾਂ ਦੇ 2.5 ਵੱਧ ਗਏ ਓਏ, ਉਹਨਾਂ ਦੇ 2.5 ਵੱਧ ਗਏ ਓਏ ਸੰਧੂਆ, ਉਹਨਾਂ ਦੇ 2.5 ਵੱਧ ਗਏ, ਬਛੋਆਣੇ ਵਾਲਿਆਂ ਦੇ 2.5 ਵੱਧ ਗਏ।
ਹੁਣ 2.5 ਵੱਧ ਗਏ। ਆ ਰੀਪਲੇ ਮੰਗਿਆ ਗਿਆ ਜੀ ਟੀਮ ਵੱਲੋਂ, ਕੋਈ ਗੱਲ ਨਹੀਂ, ਝਗੜਾ ਨਾ ਕਰੋ, ਰੀਪਲੇ ਲੈ ਲਿਓ, ਰੀਪਲੇ ਲੈ ਲਿਓ, ਕੋਈ ਗੱਲ ਨਹੀਂ। ਮੈਚ ਸ਼ੁਰੂ ਕਰੀਏ, ਆਪਾਂ ਨੇ ਰੋਕਣਾ ਨਹੀਂ। ਐਨ ਸਿਰੇ ਦਾ ਖੇਡਿਆ ਜਾ ਰਿਹਾ ਮੈਚ ਮੇਰੇ ਵੀਰੋ, ਸੈਮੀ ਫਾਈਨਲ ਮੈਚ ਹੈ। ਜਿਹੜੀ ਟੀਮ ਜਿੱਤੂ ਅੱਜ ਦਾ ਫਾਈਨਲ ਖੇਡੂ। ਗੱਭਰੂਓ ਪਾਓ KABADDI.
ਚੱਲ ਓਏ ਗੱਭਰੂਆ ਪਾ KABADDI, ਪਾ KABADDI. ਅਗਲਾ ਮੈਚ ਹੈ ਰੱਲੀ ਤੇ ਬਾਬਾ ਫਕੀਰੀਆ ਦਾਸ ਕਲੱਬ ਘਰਾਚੋਂ ਦਾ ਖੇਡਿਆ ਜਾਣਾ ਹੈ। ਬਾਬਾ ਫਕੀਰੀਆ ਦਾਸ ਕਲੱਬ ਘਰਾਚੋਂ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਗਈ ਹੈ। ਰੱਲੀ ਦੇ ਖਿਡਾਰੀਆਂ ਨੂੰ ਸੱਦਾ। 65 ਕਿਲੋ ਦਾ ਫਾਈਨਲ ਮੈਚ ਹੈ। ਗਦੜਿਆਣੀ ਤੇ ਸਿੱਧਸਰ ਹਸਨਪੁਰ ਦੇ ਇਹ ਖਿਡਾਰੀ ਗਰਾਊਂਡ ਦੇ ਲਾਗੇ ਆ ਜਾਓ। 65 ਕਿਲੋ ਦਾ ਜਿਹੜਾ ਫਾਈਨਲ ਖੇਡਿਆ ਜਾਣਾ, ਉਹ ਵੀ ਟੀਮਾਂ ਜਲਦੀ ਗਰਾਊਂਡ ਦੇ ਲਾਗੇ ਆ ਜਾਓ।
ਆਓ ਜੀ ਰੇਡ ਗੋਗੋ।
ਖੜੋ ਖਿਡਾਰੀ ਵੀਰਿਓ।
ਗੁਰਪ੍ਰੀਤ ਆ ਜਾਓ। ਹੁਣ ਕੀ ਹੋ ਗਿਆ?
ਉਹਦਾ ਰੀਪਲੇ ਆ, ਕੋਈ ਗੱਲ ਨਹੀਂ, ਫੈਸਲਾ ਹੋ ਜਾਣਾ ਹੈ।
ਬਾਅਦ ਚ ਕਰਾਂਗੇ ਫੈਸਲਾ ਯਾਰ, ਆ ਜਾਓ।
ਆ ਰੀਪਲੇ ਹੈ।
ਅੱਛਾ, ਦੋ ਜੰਟੇ ਦੋ ਹੋਲਡ ਹੈ, ਫਿਰ ਉਹਨਾਂ ਦਾ ਇੱਕ ਦਾ ਫੈਸਲਾ ਲੈ ਲਓ ਆਪਾਂ।
ਲੈ ਵੀ ਜਲਦੀ ਮਨੀ ਧੂੜ ਨੂੰ ਬੇਨਤੀ ਹੈ, ਰਾਜ ਕਕਰਾਲੇ ਨੂੰ ਬੇਨਤੀ ਹੈ,
ਨਾਲ ਨਾਇਬ ਸਿੰਘ ਡੈਣੀ ਦੜਬਾ ਜੀ, ਥਾਣੇਦਾਰ ਸਾਹਿਬ ਭੇਜਿਓ ਫੈਸਲਾ ਜਰਾ, ਕੀ ਫੈਸਲਾ ਜਲਦੀ ਕਰ ਦਿਓ ਪਲੀਜ਼।
ਰਾਜ ਕਕਰਾਲੇ ਨੂੰ ਬੇਨਤੀ ਹੈ ਤੇ ਮਨੀ ਧੂੜ ਨੂੰ ਬੇਨਤੀ ਹੈ ਕਿ ਰੀਪਲੇ ਦਾ ਫੈਸਲਾ ਦੱਸੋ। ਸੱਤਾ ਝਨੇੜੀ ਕਿਉਂ ਨਹੀਂ ਜਾਂਦਾ ਲਵੇ, ਕਹਿੰਦੇ LED ਉੱਚੀ ਧਰੀ ਹੋਈ ਹੈ। ਹਾਂ ਰਾਜ ਦੱਸੀ ਗਿਣਾ, ਉਹ ਆ ਗਿਆ ਫੈਸਲਾ। ਹੁਣ ਤੁਹਾਨੂੰ ਦੱਸ ਦਿੰਦੇ ਆ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਜਿਹੜਾ ਪਹਿਲਾ ਪੁਆਇੰਟ ਸੀਗਾ ਹੋਲਡ ਦਾ, ਉਹ ਰੇਡਰ ਨੂੰ ਦਿੱਤਾ ਸੀਗਾ, ਉਹ ਰੇਡਰ ਦਾ। ਆਹ ਨੰਬਰ ਜਿਹੜਾ ਮੇਰੇ ਵੀਰੋ ਰੀਪਲੇ ਦੇਖਿਆ ਜਾ ਰਿਹਾ ਹੈ। ਰਾਜ ਭੱਜ ਕੇ ਫੈਸਲਾ, ਰਾਜ ਭੱਜ ਕੇ ਜਾਇਆ, ਫੈਸਲਾ ਇਹਦਾ ਕਰਵਾਇਆ। ਤੇ ਪਹਿਲਾ ਜਿਹੜਾ ਰੀਪਲੇ ਸੀਗਾ ਉਹਦਾ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ, ਰੇਡਰ ਨੂੰ ਦਿੱਤਾ ਗਿਆ, ਦਿੜਬੇ ਨੂੰ ਦਿੱਤਾ ਗਿਆ ਪਹਿਲੇ ਰੀਪਲੇ ਦਾ ਨੰਬਰ। ਤੇ ਆਹ ਜਿਹੜਾ ਰੀਪਲੇ ਆ ਵਿੱਕੀ ਦੀ ਰੇਡ ਦਾ, ਉਹ ਦੇਖਿਆ ਜਾ ਰਿਹਾ ਕੁਝ ਸਕਿੰਟਾਂ ਦੇ ਵਿੱਚ ਇਹਦਾ ਵੀ ਫੈਸਲਾ ਆ ਗਿਆ। ਇਹ ਰੀਪਲੇ ਨੰਬਰ ਵਿੱਕੀ ਨੂੰ ਦਿੱਤਾ ਗਿਆ, ਦਿੜਬੇ ਨੂੰ ਦਿੱਤਾ ਗਿਆ, ਇਹ ਵੀ ਫੈਸਲਾ ਆ ਗਿਆ। ਕਿੱਧਰ ਫੇਰ ਯਾਰ ਮਣੀ ਖੜ ਜਾਓ। ਹਾਂਜੀ ਨੋਟ ਕਰੋ, ਮਣੀ ਉਧਰ ਹੱਥ ਮਾਰਦਾ ਹੁੰਦਾ ਸੀਗਾ ਤੂੰ ਯਾਰ, ਕਮਾਲ ਹੋ ਗਈ। ਇਹ ਜਿਹੜਾ ਇਹ ਸਕਰੀਨ ਦੇ ਹਿਸਾਬ ਨਾਲ ਦੱਸ ਰਿਹਾ ਸੀ। ਤੇ ਜਿਹੜਾ ਵਿੱਕੀ ਦੀ ਰੇਡ ਵਾਲਾ ਰੀਪਲੇ ਆ, ਉਹ ਬਛੋਆਣੇ ਦੀ ਟੀਮ ਨੂੰ, ਉਹ ਬਛੋਆਣੇ ਦੀ ਟੀਮ ਨੂੰ। ਤੇ ਮੈਚ ਸਮਾਪਤ ਹੈ, ਬਛੋਆਣੇ ਦੀ ਟੀਮ ਫਾਈਨਲ 'ਚ ਪਹੁੰਚ ਗਈ ਹੈ। ਤਾੜੀ ਮਾਰ ਦੋ ਕੱਢ ਕੇ ਜ਼ੋਰਦਾਰ,
ਬਛੋਣਾ ਜੇਤੁਰੀਆ ਰੱਲੀ ਤੇ ਬਾਬਾ ਫਕੀਰੀਆ ਦਾਸ ਕਲੱਬ ਘਰਾਚੋਂ ਦੀਆਂ ਟੀਮਾਂ ਗਰਾਊਂਡ 'ਚ ਆ ਜਾਓ।
ਕਿਉਂਕਿ ਮਣੀ ਜਦੋਂ ਉਧਰੋਂ ਨੰਬਰ ਦੱਸਦਾ ਆ ਰਿਹਾ ਸੀ।